ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਝੋਨੇ ਦੀਆਂ ਵੱਖ-ਵੱਖ ਕਿਸਮਾਂ ਦੀ ਪਨੀਰੀ ਬੀਜਣ ਦੀ ਤਿਆਰੀ ਕਰ ਰਹੇ ਹੋਵੋਗੇ। ਤੇ ਦੇਖਣ 'ਚ ਜਾਂ ਕਈ ਕਿਸਾਨ ਵੀਰਾਂ ਨੇ ਦੱਸਿਆ, ਸੁਣਨ 'ਚ ਵੀ ਇਹ ਆਇਆ ਕਿ ਕਈ ਕਿਸਾਨ ਵੀਰਾਂ ਨੇ ਝੋਨੇ ਦੀ ਪਨੀਰੀ ਬੀਜ ਦਿੱਤੀ ਹੈ, ਝੋਨੇ ਦੀਆਂ ਪਨੀਰੀਆਂ ਵੱਖ-ਵੱਖ ਕਿਸਮਾਂ ਦੀਆਂ ਬੀਜ ਦਿੱਤੀਆਂ। ਤੇ ਅੱਜ ਜੇ ਆਪਾਂ ਗੱਲ ਕਰੀਏ ਤਾਂ ਸੋਲਾਂ ਮਈ, ਜਦ ਕਿ ਜਿਹੜੀਆਂ ਪੀ ਆਰ ਕਿਸਮਾਂ ਦੀ ਪਨੀਰੀ ਦੀ ਬਿਜਾਈ ਦਾ ਸਮਾਂ ਅਜੇ ਸ਼ੁਰੂ ਨਹੀਂ ਹੋਇਆ। ਉਹਦੇ ਵਿੱਚ ਵੀ ਪੀ ਆਰ ਇੱਕ ਸੌ ਇਕੱਤੀ, ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਚੌਦਾਂ, ਪੀ ਆਰ ਇੱਕ ਸੌ ਇੱਕੀ, ਅਠਾਈ, ਉਨੱਤੀ, ਪੀ ਆਰ ਇੱਕ ਸੌ ਸਤਾਈ, ਪੀ ਆਰ ਇੱਕ ਸੌ ਤੀਹ, ਇਹਨਾਂ ਕਿਸਮਾਂ ਹੇਠ ਕਾਫੀ ਰਕਬਾ ਲੱਗ ਰਿਹਾ ਅਤੇ ਇਹਨਾਂ 'ਚੋਂ ਪੀ ਆਰ ਇੱਕ ਸੌ ਇਕੱਤੀ ਦਾ ਕਿਸਮ ਦਾ ਬੀਜ ਕਿਸਾਨ ਵੀਰਾਂ ਨੇ ਵੱਡੇ ਪੱਧਰ 'ਤੇ ਖਰੀਦਿਆ ਅਤੇ ਪਨੀਰੀ ਦੀ ਬਿਜਾਈ ਉਹਨਾਂ ਨੇ ਜਿੰਨਾ ਕਿਸਾਨ ਵੀਰਾਂ ਨੇ ਇਹਨਾਂ ਦਿਨਾਂ 'ਚ ਕਰਤੀ ਹੈ, ਉਹਨਾਂ ਬਾਰੇ ਇਹ ਖਾਸ ਵੀਡੀਓ ਆ। ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਪਹੁੰਚਾ ਦਿਓ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ, ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਨਾਲ ਦੀ ਨਾਲ ਆਪਾਂ ਜਾਣਕਾਰੀਆਂ ਜਿਹੜੀਆਂ ਸਾਰੀਆਂ ਸਾਂਝੀਆਂ ਕਰਦੇ ਰਹਿੰਦੇ ਹਾਂ। ਸੋ ਕਿਸਾਨ ਵੀਰੋ, ਜਿਹੜਾ ਪਨੀਰੀ ਬਿਜਾਈ ਦਾ ਸਮਾਂ ਪਹਿਲਾਂ ਵੀ ਆਪਾਂ ਵੀਡੀਓ ਰਾਹੀਂ ਦੱਸਿਆ ਸੀ, ਹੁਣ ਵੀ ਤੁਹਾਨੂੰ ਦੱਸ ਦਿੰਦੇ ਹਾਂ। ਪੀ ਆਰ ਕਿਸਮਾਂ ਦਾ ਪੀ ਆਰ ਇੱਕ ਸੌ ਛੱਬੀ ਆ ਜਿਹੜਾ, ਇੱਕ ਵਿੰਡੋ ਜਿਹੜੀ ਦਿੱਤੀ ਹੁੰਦੀ ਹੈ ਨਾ, ਜਿਵੇਂ ਆਪਾਂ ਲੇਟ ਵੱਲ ਨੂੰ, ਮਤਲਬ ਵਿੰਡੋ ਦੇ ਐਂਡ ਵੱਲ ਨੂੰ ਜਾਵਾਂਗੇ, ਜਿਵੇਂ ਪੀ ਆਰ ਇੱਕ ਸੌ ਛੱਬੀ ਹੈ, ਪੱਚੀ ਮਈ ਤੋਂ ਵੀਹ ਜੂਨ ਨੂੰ ਬੀਜ ਸਕਦੇ ਹਾਂ। ਪੱਚੀ ਮਈ ਨਾਲੋਂ ਵੀਹ ਜੂਨ ਨੂੰ ਵੀ ਜਿਹੜੀ ਬੀਜੀ ਪਨੀਰੀ ਆ, ਉਹਦਾ ਝਾੜ ਵੀ ਚੰਗਾ ਹੋਊ, ਉਹ 'ਚ ਖਰਚਾ ਆਪਣਾ ਘੱਟ ਆਊਗਾ। ਖਰਚੇ ਦਾ ਮਤਲਬ ਕਿਉਂਕਿ ਜਿਹੜੀ ਅਗੇਤੀ ਆ ਉਹਦੇ ਵਿੱਚ ਸਮੱਸਿਆਵਾਂ, ਉਹਦੇ ਵਿੱਚ ਝਾੜ ਘਟਣਾ, ਉਹਦੇ ਵਿੱਚ ਥੋੜ੍ਹਾ ਜਿਹਾ ਗਰਮੈਸ਼ 'ਚ ਪੱਕਣ ਕਰਕੇ ਕੋਈ ਬਿਮਾਰੀ, ਕੀੜਾ ਮਕੌੜਾ। ਅਤੇ ਜਿਹੜੀ ਪੰਦਰਾਂ ਤੋਂ ਵੀਹ ਜੂਨ ਨੂੰ ਆ, ਉਹਦੇ ਵਿੱਚ ਝਾੜ ਵੱਧ ਅਤੇ ਪੱਚੀ ਮਈ ਵਾਲੀ ਨਾਲੋਂ ਆਪਣੀ ਜਿਹੜੀ ਖਰਚਾ ਖੇਚਲ ਆ ਉਹ ਘੱਟ ਸਕਦੀ ਹੈ, ਵੱਧਦੀ ਨਹੀਂ ਹੈ। ਝਾੜ ਤਾਂ ਗਰੰਟੀ ਨਾਲ ਵੱਧ ਹੋਊਗਾ। ਐਵੇਂ ਪੀ ਆਰ ਇੱਕ ਸੌ ਇੱਕੀ, ਪੀ ਆਰ ਇੱਕ ਸੌ ਬਾਈ, ਅਠਾਈ, ਉਨੱਤੀ, ਇਕੱਤੀ, ਪੀ ਆਰ ਇੱਕ ਸੌ ਇਕੱਤੀ ਜਿਹੜੀ ਕਿ ਤੁਸੀਂ ਵੱਡੇ ਪੱਧਰ 'ਤੇ ਕਾਫੀ ਕਿਸਾਨ ਵੀਰ ਇਸ ਵਾਰ ਲਾ ਰਹੇ ਆ, ਪੀ ਆਰ ਇੱਕ ਸੌ ਚੌਦਾਂ, ਪੀ ਆਰ ਇੱਕ ਸੌ ਤੇਰਾਂ, ਇਹਦੀ ਵਿੰਡੋ ਆ ਜਿਹੜੀ ਵੀਹ ਤੋਂ ਪੱਚੀ ਮਈ ਆ। ਪਰ ਜਿਹੜੀ ਪੱਚੀ ਮਈ ਨੂੰ ਪਨੀਰੀ ਬੀਜਾਂਗੇ ਜਾਂ ਪੱਚੀ, ਸਤਾਈ, ਅਠਾਈ, ਪੱਚੀ, ਛੱਬੀ, ਸਤਾਈ, ਅਠਾਈ, ਤੀਹ ਤੱਕ ਪਨੀਰੀ ਬੀਜਾਂਗੇ, ਇਹਦੀ ਪਨੀਰੀ ਆਪਾਂ ਪੰਜ ਜੂਨ ਤੱਕ ਵੀ ਬੀਜ ਸਕਦੇ ਹਾਂ। ਜਿਹੜੀ ਪੱਚੀ ਨੂੰ ਬੀਜਾਂਗੇ ਉਹ ਆਪਾਂ ਨੂੰ ਜਿਹੜੀ ਹੁਣ ਬੀਜੀ ਆਪਾਂ ਪੰਦਰਾਂ ਮਈ ਤੋਂ ਜਾਂ ਜਿਹੜੀ ਹੈ ਪੰਦਰਾਂ, ਸੋਲਾਂ, ਸਤਾਰਾਂ, ਇਹ ਇਹਨਾਂ ਦਿਨਾਂ 'ਚ ਕਿਸਾਨ ਵੀਰ ਬੀਜਣਗੇ, ਜਾਂ ਵੀਹ ਮਈ ਤੋਂ। ਵੀਹ ਤੋਂ ਇਹਦਾ ਟਾਈਮ ਦਿੱਤਾ ਹੋਇਆ ਪੀ ਲੁਧਿਆਣਾ ਸਿਫਾਰਸ਼ ਹੈ ਵੀਹ ਤੋਂ ਪੱਚੀ ਮਈ। ਪਰ ਪੱਚੀ ਮਈ ਨੂੰ ਜਿਹੜੀ ਪਨੀਰੀ ਬੀਜੀ, ਉਹ 'ਚ ਇੱਕ ਤਾਂ ਖਦਸ਼ਾ ਆਪਣਾ ਇਹ ਘੱਟ ਹੋਊ, ਉਹਦੇ ਵਿੱਚ ਜਿਹੜੇ ਮਧਰੇ ਬੂਟੇ ਰਹਿਣ, southern rice black streaked dwarf virus, ਮਧਰੇਪਣ ਦਾ ਰੋਗ ਬੂਟਿਆਂ ਦੇ ਵਿੱਚ, ਉਹਦਾ ਕਈ ਵਾਰ ਡਰ ਬਣਿਆ ਰਹਿੰਦਾ। ਇਹ ਨਹੀਂ ਕਿ ਆਊਗਾ, ਪਰ ਉਹਦਾ ਕਿਤੇ ਨਾ ਕਿਤੇ ਡਰ ਬਣਿਆ ਰਹਿੰਦਾ ਅਗੇਤੀ ਪਨੀਰੀ, ਕਿਉਂਕਿ ਜੇ ਤੁਸੀਂ ਪੰਦਰਾਂ ਮਈ ਨੂੰ ਪਨੀਰੀ ਬੀਜੋਗੇ ਤਾਂ ਪੰਦਰਾਂ ਜੂਨ ਨੂੰ ਲੱਗਣ ਨੂੰ ਉਹ ਤਿਆਰ ਹੋ ਜਾਣੀ ਚਾਹੀਦੀ ਆ। ਤੀਹ ਮਹੀਨੇ ਦੀ ਪਨੀਰੀ ਲਾਵਾਂਗੇ, ਤੁਹਾਨੂੰ ਦੱਸਿਆ ਕਿ ਪੀ ਆਰ ਇੱਕ ਸੌ ਛੱਬੀ ਦੀ ਪੱਚੀ ਦਿਨ ਦੀ, ਬਾਈ ਤੋਂ ਪੱਚੀ ਦਿਨ ਦੀ, ਬਾਕੀ ਕਿਸਮਾਂ ਦੀ ਪੱਚੀ ਤੋਂ ਤੀਹ ਦਿਨ ਦੀ। ਵੈਸੇ ਪੈਂਤੀ ਦਿਨ ਤੱਕ ਵੀ ਲਾ ਸਕਦੇ, ਕਈ ਕਿਸਾਨ ਵੀਰ ਪੈਂਤੀ ਤੋਂ ਚਾਲੀ ਦਿਨਾਂ ਦੀ ਵੀ ਲਾ ਲੈਂਦੇ ਆ, ਤਿਆਰ ਨਹੀਂ ਹੁੰਦੀ ਉਹਨਾਂ ਤੋਂ ਤਾਂ। ਪਰ ਉਹਦੇ ਵਿੱਚ ਫਿਰ ਆਪਾਂ ਨੂੰ ਜਿਹੜੀ ਖਾਦ ਖੁਰਾਕ ਆ ਉਹ ਜ਼ਿਆਦਾ ਦੇਣੀ ਪੈਂਦੀ, ਖਾਸ ਤੌਰ 'ਤੇ ਨਾਈਟ੍ਰੋਜਨ ਫੋਰਟ ਕਰਾਉਣ ਨੂੰ। ਫਿਰ ਉਹਨੂੰ ਆਪਾਂ ਕੱਚਾ ਕਰੀ ਜਾਂਦੇ, ਫਿਰ ਉਹ 'ਚੋਂ ਕਈ ਵਾਰ ਜਿਵੇਂ ਪੀ ਆਰ ਇੱਕ ਸੌ ਛੱਬੀ ਆ, ਘੱਟ ਸਮੇਂ ਦੀ ਕਿਸਮ ਆ, ਯੂਰੀਆ ਵੱਧ ਪੈ ਗਈ, ਫਿਰ ਉਹ 'ਚ ਮੋਇਸਚਰ ਦੀ ਸਮੱਸਿਆ, ਦਾਣੇ ਦੇ ਵਿੱਚ ਸਮੱਸਿਆ ਜਾਂ ਕੁਆਲਿਟੀ ਦੀ ਆਉਂਦੀ ਆ। ਅਗੇਤੇ ਝੋਨੇ ਦੇ ਵਿੱਚ ਜਿਵੇਂ ਆਪਾਂ ਪੀ ਆਰ ਇੱਕ ਸੌ ਛੱਬੀ ਪੱਚੀ ਮਈ ਨੂੰ ਪਨੀਰੀ ਬੀਜਤੀ, ਉਹ ਫਿਰ ਵੀਹ ਜੂਨ ਨੂੰ ਖੇਤ 'ਚ ਲੱਗ ਜਾਣਾ। ਉਹ ਜਦੋਂ ਅਗੇਤਾ ਥੋੜ੍ਹਾ ਜਿਹਾ ਪੱਕਦਾ ਤਾਂ ਉਹ 'ਚ ਕੁਆਲਿਟੀ ਦਾਣੇ ਦੀ, ਦਾਣਾ ਜਿਹੜਾ ਕਮਜ਼ੋਰ ਪੈਣਾ ਜਾਂ ਝਾੜ, ਇਹਨਾਂ ਤਿੰਨਾਂ ਚੀਜ਼ਾਂ 'ਤੇ ਅਸਰ ਪੈ ਸਕਦਾ। ਪੀ ਆਰ ਇੱਕ ਸੌ ਇਕੱਤੀ ਬਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਪਨੀਰੀ ਜਿਨ੍ਹਾਂ ਨੇ ਨਹੀਂ ਬੀਜੀ ਨਾ ਬੀਜੋ, ਘੱਟੋ ਘੱਟ ਤੁਸੀਂ ਬਾਈ ਪੱਚੀ ਮਈ ਨੂੰ, ਪੱਚੀ ਮਈ ਨੂੰ ਜਾ ਕੇ ਪਨੀਰੀ ਬੀਜੋ। ਪੱਚੀ ਨੂੰ ਬੀਜ ਲਓ, ਸਤਾਈ ਨੂੰ ਬੀਜ ਲਓ, ਇਹ ਤੁਹਾਡੀ ਜਾ ਕੇ ਪੱਚੀ ਜੂਨ ਨੂੰ ਲੱਗ ਜਾਣੀ ਖੇਤ 'ਚ ਅਤੇ ਵਧੀਆ ਜਿਹੜਾ ਝਾੜ ਆਪਾਂ ਕਿਸ ਬਿਨਾਂ ਕਿਸੇ ਡਰ ਦੇ, ਕਿਉਂਕਿ ਜਿਹੜਾ ਪੰਦਰਾਂ ਮਈ ਅਠਾਰਾਂ ਮਈ ਵਾਲੀ ਆ ਜਿਹੜੀ ਪਨੀਰੀ ਬੀਜੀ ਆ ਨਾ, ਉਹਦੇ ਵਿੱਚ ਥੋੜ੍ਹਾ ਜਿਹਾ ਇਸ ਚੀਜ਼ ਦਾ ਨਿਸ਼ਾਨੀ ਰਹਿੰਦੀ ਆ, ਮਤਲਬ ਸਮੱਸਿਆ ਰਹਿੰਦੀ ਆ। ਪਰ ਜਿੱਥੇ ਤੁਸੀਂ ਬੀਜ ਹੀ ਲਈ ਆ, ਉਹ 'ਚ ਖਿਆਲ ਰੱਖਣਾ, ਇੱਕ ਤਾਂ ਉਹਦੇ ਨੇੜੇ ਹੁਣ ਬਲਬ ਜਗਾ ਕੇ ਰੱਖਿਓ ਜਦੋਂ ਪਨੀਰੀ ਦਸ ਪੰਦਰਾਂ ਦਿਨ ਦੀ ਹੋ ਗਈ, ਖਾਸ ਤੌਰ 'ਤੇ ਖੇਤ ਦੇ ਨੇੜੇ ਬਲਬ ਜਗਾ ਕੇ ਰੱਖੋ ਜਿੱਥੇ ਚਿੱਟੀ ਪਿੱਠ ਵਾਲਾ ਟਿੱਡਾ ਤੁਹਾਨੂੰ ਨਜ਼ਰ ਆਉਂਦਾ, ਕਿਉਂਕਿ ਜਦੋਂ ਬਲਬ ਵੱਲ ਨੂੰ, ਰੋਸ਼ਨੀ ਵੱਲ ਨੂੰ ਇਹ ਖਿੱਚੇ ਆਉਂਦੇ ਕੀੜੇ ਰਾਤ ਨੂੰ। ਜੇ ਬਲਬ ਦੇ ਨੇੜੇ ਇਹ ਕੀੜੇ ਮਕੌੜੇ ਜਿਹੜੇ ਚਿੱਟੀ ਪਿੱਠ ਵਾਲਾ ਟਿੱਡਾ, ਖਾਸ ਤੌਰ 'ਤੇ ਚਿੱਟਾ ਤੇਲਾ ਜਿਹਨੂੰ ਤੁਸੀਂ ਕਹਿੰਦੇ ਆ, ਇੱਕ ਹੁੰਦਾ ਭੂਰਾ ਤੇਲਾ, ਇੱਕ ਚਿੱਟਾ ਤੇਲਾ, ਇਹ ਵੈਸੇ ਪਲਾਂਟ ਹੋਪਰਸ ਨੇ, ਵਾਈਟ ਬੈਕਡ ਪਲਾਂਟ ਹੋਪਰ ਅਤੇ ਬਰਾਊਨ ਪਲਾਂਟ ਹੋਪਰ। ਤਾਂ ਫਿਰ ਤੁਸੀਂ ਜਿਹੜੀ ਸਪਰੇਅ ਜ਼ਰੂਰ ਕਰਨੀ ਆ, ਜਾਂ ਤਾਂ ਸੱਠ ਗ੍ਰਾਮ ਊਲ ਵਾਲਾ ਪੰਜਾਹ ਡਬਲਯੂ ਜੀ ਫਲੋਨਿਕਾਮਿਡ ਜਾਂ ਚੁਰਾਨਵੇਂ ਐਮ ਐਲ ਪੈਕਸਾਲੋਨ ਦਸ ਐਸ ਸੀ ਟਰਾਈਫਲੂਮੀਜ਼ੋਪਾਇਰਨ ਟੈਕਨੀਕਲ ਜਾਂ ਅੱਸੀ ਗ੍ਰਾਮ ਮਸ਼ੀਨ ਵੀਹ ਐਸ ਜੀ ਡਾਈਨੋਟੇਫਰੋਨ ਟੈਕਨੀਕਲ ਜਾਂ ਇੱਕ ਸੌ ਵੀਹ ਗ੍ਰਾਮ ਚੈਸ ਜਾਂ ਫਿਰ ਚਾਰ ਸੌ ਐਮ ਐਲ ਆਰਕੈਸਟਰਾ ਦਵਾਈ ਹੈ ਦਸ ਐਸ ਸੀ ਬੈਂਜ ਪਾਇਰੂ ਪਾਇਰੀਮੋਕਸਿਨ ਜਾਂ ਫਿਰ ਤਿੰਨ ਸੌ ਮਿਲੀਲੀਟਰ ਅਮੈਜਨ ਦਸ ਐਸ ਸੀ ਫਲੂ ਪਾਇਰੀਮਿਨ। ਇਹਦੇ ਬਾਰੇ ਵੱਖਰੀ ਵੀਡੀਓ ਆਪਾਂ ਸ਼ੁਰੂ ਜਿਹੜੀ ਸਾਂਝੀ ਕਰ ਦਿਆਂਗੇ, ਪਰ ਜਿਨ੍ਹਾਂ ਨੇ ਅਜੇ ਪਨੀਰੀ ਨਹੀਂ ਬੀਜੀ, ਹਜੇ ਰੁਕ ਜਾਓ ਪੰਜ ਸੱਤ ਦਿਨ ਕਿਸਾਨ ਵੀਰੋ, ਬੇਨਤੀ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।